ਹੈ, ਪ੍ਰਾਪਰਟੀ ਫ੍ਰੀਜ਼ ਕੀਤੀ ਜਾ ਰਹੀ ਹੈ, ਕਿਹਦੀ ਪ੍ਰਾਪਰਟੀ ਫ੍ਰੀਜ਼ ਕਰ ਰਹੇ ਹੋ ਔਰ ਕਿੰਨੇ ਲੱਖ ਦੀ ਪ੍ਰਾਪਰਟੀ ਹੈ?
ਮਾਨਯੋਗ ਪੰਜਾਬ ਸਰਕਾਰ ਤੇ ਆਪਣਾ ਡੀਜੀਪੀ ਸਾਹਿਬ ਤੇ ਸ਼- ਮੋਗਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਦੀ ਰਹਿਨਮਾਈ ਥੱਲੇ ਅਸੀਂ ਇੰਦੂ ਬਾਲਾ, ਇੰਦੂ ਸਿਮਰਨਜੀਤ ਕੌਰ ਏਲੀਅਸ ਇੰਦੂ ਦੇ ਖਿਲਾਫ ਜਿਹੜੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਮੁਕੱਦਮਾ ਨੰਬਰ ਇੱਕ ਸੌ ਤੇਤੀ ਥਾਣਾ ਮਹਿਣਾ, ਜਿਸ ਦੇ ਵਿੱਚ ਰਿਕਵਰੀ ਦੋ ਸੌ ਪੰਜਾਹ ਦੋ ਸੌ ਸੱਠ ਗ੍ਰਾਮ ਹੈਰੋਇਨ ਦੀ ਸੀਗੀ, ਜਿਹਦਾ ਅਸੀਂ ਕੇਸ ਤਿਆਰ ਕਰਕੇ ਉੱਥੇ ਭੇਜਿਆ ਸੀ, ਜੋ ਉਹ ਤੋਂ ਕੇਸ ਤਿਆਰ ਹੋ ਕੇ ਉਹਦੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਅੱਜ ਮਤਲਬ ਕਿ ਸਾਨੂੰ ਆਰਡਰ ਮਿਲ ਗਏ ਸੀਗੇ, ਜੋ ਅਸੀਂ ਅੱਜ ਉਹਦੇ ਘਰ ਦੇ ਉੱਤੇ ਆਰਡਰ ਜਿਹੜੇ ਉਹ ਚਿਪਕਾਤੇ ਆ, ਉਹਨਾਂ ਨੂੰ ਨੋਟ ਕਰਾਤਾ ਤੇ ਜੋ ਹੁਣ ਵੀ ਉਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਬੰਦ ਹੈ ਤੇ ਜਿਹਦੇ ਖਿਲਾਫ ਦਸ ਮੁਕੱਦਮੇ ਪਹਿਲਾਂ ਵੀ ਮਤਲਬ ਕਿ ਜਿਹੜੇ ਆ ਦਰਜ ਹੈ।
ਤੇ ਕਿੰਨੀ ਗ੍ਰਾਮ ਹੀਰੋਇਨ ਫੜੀ ਗਈ ਸੀ ਜੀ, ਜਿਹੜੇ ਮਾਮਲੇ ਦੇ ਵਿੱਚ ਪ੍ਰਾਪਰਟੀ ਫ੍ਰੀਜ਼ ਕਰ ਰਹੇ ਹੋ?
ਦੋ ਸੌ ਸੱਠ ਗ੍ਰਾਮ।